ਦੁਨੀਆ ਇੱਕ ਸ਼ਹਿਰ ਮੇਲਾ ਦੇ ਸਾਰੇ ਸਰੋਤਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਭਾਰਤ ਨੂੰ ਕਿਸ ਤਰ੍ਹਾਂ ਅਸੀਂ ਹੋਰ ਵਧੀਆ ਦੇਸ਼ ਵਜੋਂ ਪੇਸ਼ ਕਰ ਸਕਦੇ ਹਾਂ, ਇਹਦੇ ਵਾਸਤੇ ਲਗਾਤਾਰ ਜਿਹੜੇ ਯਤਨ ਆ ਸਾਡੇ ਹੋਣੇ ਚਾਹੀਦੇ ਆ। ਪਰੰਤੂ ਜਿਹੜਾ ਕੁਛ ਸਮਾਂ ਤੋਂ ਸਮੇਂ ਤੋਂ ਜਿਹੜੀ ਕੇਂਦਰ ਵਿੱਚ ਸਰਕਾਰ ਹੈ, ਉਹ ਲੋ ਲੋਕਤੰਤਰ ਨੂੰ ਜਿਹੜਾ ਦਾ ਘਾਣ ਹੋ ਰਿਹਾ ਵਾ, ਉਹਦਾ ਕਰਕੇ ਦੇਸ਼ ਦੀ ਜਿਹੜੀ ਸਥਿਤੀ ਆ ਉਹ ਖਰਾਬ ਹੋ ਰਹੀ ਆ। ਅਸੀਂ ਚਾਹੁੰਦੇ ਹਾਂ ਕਿ ਭਾਰਤ ਦੀ ਚਮਕ ਦਮਕ ਹੋਰ ਕਿਸ ਤਰ੍ਹਾਂ ਵਧੇ, ਉਹਨੂੰ ਕਿਵੇਂ ਹੋਰ ਅਸੀਂ ਅੱਗੇ ਤੋਰੀਏ, ਉਹਦੇ ਵਾਸਤੇ ਯਤਨ ਜਿਹੜੇ ਉਹ ਜ਼ਰੂਰ ਜ਼ਰੂਰ ਹੋਣੇ ਚਾਹੀਦੇ ਆ। ਅਸਲ ਵਿੱਚ ਜ ਦੁਨੀਆ ਵਿੱਚ ਜਿਹੜੀ ਕਿਸੇ ਵੀ ਸਰਕਾਰ ਦੀ ਵਿਦੇਸ਼ ਨੀਤੀ ਜਿਹੜੀ ਆ, ਉਹ ਉਹਦਾ ਰੋਲ ਜਿਹੜਾ ਆ ਉਹ ਵੱਡਾ ਹੁੰਦਾ ਹੈ। ਪਰ ਜਦੋਂ ਅਸੀਂ ਜਦੋਂ ਅਸੀਂ ਅਜੇ ਅੰਗਰੇਜ਼ਾਂ ਦੇ ਗੁਲਾਮ ਸੀ, ਉਦੋਂ ਜਿਹੜੀ ਆਜ਼ਾਦੀ ਦੀ ਲਹਿਰ ਸੀਗੀ, ਉਹਦੇ ਤੋਂ ਉਹਦੇ ਸਬਕਾਂ ਉਹਦੇ ਜਿਹੜੇ ਸਬਕ ਸੀਗੇ, ਉਹਦੇ ਤੋਂ ਲੈ ਕੇ ਅਸੀਂ ਇੱਕ ਸੰਵਿਧਾਨ ਬਣਾਇਆ। ਉਸ ਸੰਵਿਧਾਨ ਨੂੰ ਅਸੀਂ ਲਗਾ ਲਗਾਤਾਰ ਪਝੱਤਰ ਸਾਲ ਬਹੁਤ ਚੰਗੀ ਤਰ੍ਹਾਂ ਚਲਾਇਆ ਗਿਆ ਹੈ, ਵਧੀਆ ਤਰ੍ਹਾਂ ਉਹਨੂੰ ਫਾਲੋ ਕੀਤਾ ਹੈ। ਪਰੰਤੂ ਜਦੋਂ ਦੀ ਕੇਂਦਰ ਵਿੱਚ ਮੋਦੀ ਜੀ ਵਰਗੀ ਮੋਦੀ ਜੀ ਦੀ ਅਗਵਾਈ ਵਿੱਚ ਸਰਕਾਰ ਬਣੀ ਆ, ਭਾਜਪਾ ਸਰਕਾਰ ਇਹ ਜਿਹੜੀ ਆ, ਉਹਦੇ ਉਹ ਉਹਦੇ ਤਾਨਾਸ਼ਾਹੀ ਜਿਹੜੇ ਰਵੱਈਏ ਆ ਅਤੇ ਜਿਹੜੀ ਸਾਡੀ ਵਿਦੇਸ਼ ਨੀਤੀ ਆ, ਉਹਦੇ ਵਿੱਚ ਉਲਟ ਫੇਰ ਹੋਏ ਆ। ਖਾਸ ਕਰਕੇ ਜਿਹੜਾ ਫਿਲਸ ਫਲਸਤੀਨ ਅਤੇ ਇਜ਼ਰਾਈਲ ਬਾਰੇ ਜਿਹੜਾ ਸ ਸਾਡਾ ਸਟੈਂਡ ਸੀਗਾ, ਉਹ ਗਲਤ ਹੋ ਗਿਆ ਅਤੇ ਅਸੀਂ ਇਜ਼ਰਾਈਲ ਵੱਲ ਨੂੰ ਝੁਕ ਝੁਕ ਗਏ। ਉਹਦਾ ਨੁਕਸਾਨ ਜਿਹੜਾ ਆ ਉਹ ਦੇਸ਼ ਨੂੰ ਕਿਤੇ ਕਦੇ ਨਾ ਕਦੇ ਝੁਣ ਝੱਲਣਾ ਪੈਣਾ ਹੈ। ਅਸੀਂ ਹੁਣ ਅਜਿਹੇ ਸਥਿਤੀ ਵਿੱਚ ਆ ਗਏ ਹਾਂ ਕਿ ਜਿਹੜਾ ਕੇਂ ਜਿਹੜੀ ਸਾਡੀ ਜਿਹੜੀ ਅਮਰੀਕਾ ਵਾਲੀ ਨਾਲ ਸੰਬੰਧ ਆ, ਅਮਰੀਕਾ ਦੇਸ਼ ਨਾਲ ਸਾਡੇ ਜਿਹੜੇ ਵਪਾਰਕ ਰਿ ਰਿਸ਼ਤੇ ਆ, ਉਹ ਬੜੇ ਖਰਾਬ ਸਥਿਤੀ ਦੇ ਵਿੱਚ ਚੱਲ ਰਹੇ ਆ। ਔਰ ਅਮਰੀਕਾ ਦਾ ਪ੍ਰਧਾ ਰਾਸ਼ਟਰਪਤੀ, ਉਹ ਸਾਨੂੰ ਇਸ ਤਰ੍ਹਾਂ ਟਰੀਟ ਕਰਦਾ ਹੈ ਕਿ ਜਿਵੇਂ ਅਸੀਂ ਕੋਈ ਮਾਮੂਲੀ ਜਿਹਾ ਦੇਸ਼ ਹਾਂ। ਹਾਲਾਂਕਿ ਭਾਰਤ ਦੀ ਜਿਹੜੀ ਪਝੱਤਰ ਸਾਲ ਤੋਂ ਭਾਰ ਭਾਰਤ ਜਿਹੜਾ ਆ, ਉਹ ਜਿਹੜੀ ਗੁੱਟ ਨਿਰਲੇਪਤਾ ਦੀ ਨੀਤੀ 'ਤੇ ਚੱਲਦਾ ਰਿਹਾ ਹੈ। ਉਹਦਾ ਜਿਹੜਾ ਸੀਗਾ ਭਾਰਤ ਦਾ ਜਿਹੜਾ ਦੁਨੀਆ ਦੇ ਵਿੱਚ ਬੜਾ ਨਾਂ ਸੀਗਾ, ਬੜੀ ਉਹਦਾ ਧੁੰਮ ਸੀਗੀ। ਪਰ ਹੁਣ ਜਿਹੜਾ ਸਾਡੀ ਸਥਿਤੀ ਆ, ਉਹ ਅਜਿਹੀ ਆ ਕਿ ਅਸੀਂ ਸਾਨੂੰ ਟਰੰਪ ਇਸ ਤਰ੍ਹਾਂ ਟਰੀਟ ਕਰਦਾ ਹੈ ਕਿ ਅਸੀਂ ਜਿਵੇਂ ਸਾਡੀ ਜਿਹੜੀ ਕੋਈ ਸਥਿਤੀ ਹੀ ਨਾ ਹੋਵੇ ਅਤੇ ਭਾਰਤ ਮਾਮੂਲੀ ਜਿਹਾ ਦੇਸ਼ ਹੋਵੇ। ਅਜਿਹਾ ਅਜਿਹਾ ਜਿਹੜਾ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਪ੍ਰਭਾਵ ਪੈਦਾ ਹੋਣਾ ਜਾਂ ਪੈਦਾ ਹੋ ਰਿਹਾ ਆ, ਉਹਦੇ ਉਹ ਤੋਂ ਕਿੱਦਾਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਇੱਕ ਅਜਿਹੀ ਸਥਿਤੀ ਤੋਂ ਕਿ ਕਿਵੇਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਇਹਦੇ ਵਾਸਤੇ ਸਾਨੂੰ ਬਹੁਤ ਵੱਡੇ ਯਤਨ ਕਰਨ ਦੀ ਲੋੜ ਹੈ। ਇਹਦੇ ਵਾਸਤੇ ਸਭ ਤੋਂ ਜਿਹੜੀ ਜ਼ਰੂਰੀ ਗ ਲੋੜ ਹੈ ਕਿ ਜਿਹੜੀ ਸਾਡੀ ਵਿਦੇਸ਼ ਨੀਤੀ ਆ ਅਤੇ ਸਾਥ ਖਾਸ ਕਰਕੇ ਜਿਹੜੇ ਗੁਆਂਢੀ ਦੇਸ਼ ਆ, ਉਹਨਾਂ ਨਾਲ ਸਾਡਾ ਵਤੀਰਾ ਜਿਹੜਾ ਆ, ਉਹ ਕਿਵੇਂ ਬਿਹਤਰ ਹੋ ਜਾਵੇ, ਉਹ ਉਹਦੇ ਲਈ ਸਾਨੂੰ ਬਹੁਤ ਯਤਨ ਕਰਨ ਦੀ ਲੋੜ ਆ। ਅਤੇ ਸੰਸਾਰ ਵਿੱਚ ਜਿਹੜੀ ਜੰਗ ਹੈ, ਉਹ ਕਿਸੇ ਵੀ ਮਸਲੇ ਦਾ ਹੱਲ ਹੱਲ ਨਹੀਂ ਹੈ। ਪਰ ਟਰੰਪ ਜਦੋਂ ਦਾ ਅਮਰੀਕਾ ਦਾ ਬਣਿਆ ਹੈ ਰਾਸ਼ਟਰਪਤੀ, ਉਦੋਂ ਤੋਂ ਭਾਵੇਂ ਉਹ ਇਹ ਕਹਿ ਕੇ ਆਇਆ, ਵੋਟਾਂ ਲਈਆਂ ਉਹਨੇ ਅਮਰੀਕਾ ਵਿੱਚ ਲੋਕਾਂ ਕੋਲੋਂ ਕਿ ਮੈਂ ਅਮਨ ਸਥਾਪਿਤ ਕਰਨਾ ਹੈ ਦੁਨੀਆ ਦੁਨੀਆ ਵਿੱਚ ਅਤੇ ਜਿਹੜੀਆਂ ਚੱਲਦੀਆਂ ਲੜਾਈਆਂ ਉਹਨਾਂ ਨੂੰ ਵੀ ਬੰਦ ਕਰਨਾ ਆ। ਪਰ ਉਹ ਜਿਹੜੀ ਤੇਲ ਦੀ ਲੜਾਈ ਆ, ਤੇਲ ਤੇਲ ਅਤੇ ਊਰਜਾ ਦੇ ਜਿਹੜੇ ਖੇ ਖੇਤਰ ਆ, ਉਹਨਾਂ 'ਤੇ ਕਬਜ਼ਾ ਕਰਨ ਲਈ ਅਜਿਹੀ ਨੀਤੀ 'ਤੇ ਚੱਲ ਰਿਹਾ ਹੈ ਕਿ ਵੱਡੇ ਵੱਡੇ ਅਜ ਇਜਾਰੇਦਾਰੇ ਅਤੇ ਵੱਡੇ ਸਰਮਾਏਦਾਰਾਂ ਨੂੰ ਕਿਵੇਂ ਲਾਭ ਪਹੁੰਚਾਇਆ ਸਕਦਾ ਅਤੇ ਆਮ ਲੋਕਾਂ ਨੂੰ ਇਹਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਲੋਕਾਂ ਨੂੰ ਜੋਬ ਨਹੀਂ ਲੱਭ ਰਹੇ ਅਤੇ ਦੁਨੀਆ ਦੇ ਵਿੱਚ ਖਿੱਚੋਤਾਣ ਵਰਗੀ ਸਥਿਤੀ ਬਣ ਰਹੀ ਆ। ਹਾਂਜੀ, ਵਪਾਰਕ ਸੰਬੰਧ ਜਿਹੜੇ ਆ ਉਹ ਬਹੁਤ ਹੀ ਘਾਟੇ ਵਾਲੇ ਜਿਹੜੇ ਆ ਉਹ ਇਸ ਵੇਲੇ ਚੱਲ ਰਹੇ ਆ ਅਤੇ ਉਹਦੇ ਤੋਂ ਨਿਕਲਣ ਵਾਸਤੇ ਸਾਨੂੰ ਜਿਹੜੀ ਜਿਹੜੀ ਵਿਦੇਸ਼ ਨੀਤੀ ਨੂੰ ਪ੍ਰਭਾਵਸ਼ਾਲੀ ਅਤੇ ਇੱਕ ਮੁੱਠ ਹੋ ਕੇ ਜਿਹੜੇ ਸਾਰੇ ਹੈਗੇ ਆ ਭਾਰਤ ਦੇ ਲੋਕ ਆ, ਉਹਨਾਂ ਨੂੰ ਕਿਵੇਂ ਅਸੀਂ ਲਾਮਬੰਦ ਕਰ ਕਰਕੇ ਆਪਣੇ ਦੇਸ਼ ਵਿੱਚ ਲੋਕਤੰਤਰ ਵੀ ਨੂੰ ਵਟਾਈਏ ਬਚਾਈਏ ਅਤੇ ਜਿਹੜਾ ਸਾਡਾ ਸੰਵਿਧਾਨ ਆ ਇਹਨੂੰ ਫਾਲੋ ਕਰੀਏ। ਇਹ ਇਹ ਜਿਹੜੀ ਸਾਡੀ ਲੋੜ ਆ ਇਹਨੂੰ ਪੂਰਾ ਕਰੀਏ। ਧੰਨਵਾਦ।